ਇਹਨਾਂ ਦੇ ਨਾਲ ਵਾਈਸ ਪ੍ਰਧਾਨ ਸ਼੍ਰੀ ਮਾਲਾ ਜੀ ਨੂੰ, ਮਾਲਾ ਬਾਲੂ ਜੀ, ਸੈਕਟਰੀ ਅੰਨੂ ਰਾਣੀ, ਜਨਰਲ ਸੈਕਟਰੀ ਮੰਜੂ ਰਾਣੀ।
ਮਿਲਣਾ ਵਾ, ਠੇਕਾ ਖਤਮ ਹੋ ਗਿਆ 9 ਮਹੀਨੇ ਬਾਅਦ ਵੀ ਅਸੀਂ ਕਹਿਣਾ ਜਿਹੜੇ ਬੰਦੇ ਰੱਖੇ ਹੋਏ ਸੀਗੇ, ਉਹਨਾਂ ਨੂੰ ਦੁਬਾਰਾ ਉੱਕਣ ਹੀ ਰੱਖਿਆ ਜਾਵੇ, ਠੇਕਾ ਟੈਂਡਰ ਪ੍ਰਕਿਰਿਆ ਜਿਹੜੀ ਜਲਦੀ ਲਾਈ ਜਾਵੇ ਤੇ
ਉਹਦਾ ਗਠਨ ਕਰਿਆ ਜਾ ਰਿਹਾ ਵਾ, ਜਿਸ ਦੇ ਵਿੱਚ ਸਾਡੀਆਂ ਜਿਹੜੀਆਂ ਮਾਤਾਵਾਂ ਨੇ, ਭੈਣਾਂ ਨੇ, ਉਹਨਾਂ ਨੂੰ ਅਹੁਦੇ ਦਿੱਤੇ ਜਾ ਰਹੇ ਨੇ ਇਸ ਯੂਨੀਅਨ ਦੇ ਵਿੱਚ, ਕਿਸੇ ਨੂੰ ਪ੍ਰਧਾਨ, ਕਿਸੇ ਨੂੰ ਜਨਰਲ ਸਕੱਤਰ, ਕਿਸੇ ਨੂੰ ਮੀਤ ਪ੍ਰਧਾਨ,
ਜਿਹਦੇ ਵਿੱਚ ਲੇਡੀਜ਼ ਨੂੰ ਅਹੁਦੇ ਦਿੱਤੇ ਜਾਣਗੇ ਔਰ ਜਿਹੜੇ ਸਾਡੇ EMPLOYEES, regular EMPLOYEES retire ਹੋ ਗਏ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਇਹਨਾਂ ਦੇ ਨਾਲ ਵਾਈਸ ਪ੍ਰਧਾਨ ਸ਼੍ਰੀ ਮਾਲਾ ਜੀ ਨੂੰ, ਮਾਲਾ ਬਾਲੂ ਜੀ, ਸੈਕਟਰੀ ਅੰਨੂ ਰਾਣੀ, ਜਨਰਲ ਸੈਕਟਰੀ ਮੰਜੂ ਰਾਣੀ, ਵਾਈਫ ਆਫ ਵਿਜੇ ਕੁਮਾਰ।
ਮੰਜੂ ਨਹੀਂ ਆਈ ਹੋਣੀ।
ਪ੍ਰਵੀਨ ਕੁਮਾਰੀ, ਪ੍ਰਵੀਨ ਰਾਣੀ।
ਪ੍ਰਵੀਨ ਤੁਹਾਡਾ ਨਾਮ ਹੈ ਨਾ?
ਹੇਮਾ ਰਾਣੀ।
ਹੇਮਾ।
ਇੰਦਰ ਆਰਤੀ ਰਾਣੀ ਇੰਦਰਜੀਤ, ਕੈਸ਼ੀਅਰ ਸ਼ੈਲੀ ਵਾਈਫ ਪ੍ਰਿਯੰਕਾ, ਵਾਈਫ ਆਫ ਰਮਨ ਕੁਮਾਰ, ਜੀਵਨ।
ਆ ਜੀਵਨ ਦੇ ਹੱਥ 'ਚ ਪਾ ਲਓ ਜੀ।
ਜੀਵਨ, ਰੇਨੂ, ਅਨੀਤਾ ਵਰਿੰਦਰ ਕੁਮਾਰ।
ਅਨੀਤਾ ਜੀ, ਅੱਗੇ ਆ ਜਾ ਅਨੀਤਾ।
ਅਨੀਤਾ।
ਆ ਉੱਧਰ ਵੀ ਪਾ ਦੋ। ਕੌਣ ਹੈ ਉਹ? ਪਾ ਲਓ।
ਕਰਾ ਲਓ ਜੀ, ਇੱਕ ਫੋਟੋ ਕਰਾ ਲਓ।
ਸਫਾਈ ਸੇਵਕ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਗਰੀਬਦਾਸ ਅਤੇ ਮਿਊਨਿਸਪਲ EMPLOYEE union ਦੇ ਪ੍ਰਧਾਨ ਅਨਿਲ ਸ਼ਰਮਾ ਅਤੇ ਭਾਈਚਾਰੇ ਦੇ ਆਗੂ ਬਲਰਾਮ ਬਾਲੂ ਦੀ ਅਗਵਾਈ ਹੇਠ ਸਫਾਈ ਸੇਵਕ ਕਰਮਚਾਰੀ ਯੂਨੀਅਨ 'ਚ ਵਾਧਾ ਕੀਤਾ ਗਿਆ ਅਤੇ ਇਸ ਦੇ ਨਾਲ ਹੀ ਮਹਿਲਾ ਵਿੰਗ ਦਾ ਗਠਨ ਕੀਤਾ ਗਿਆ ਅਤੇ ਮਹਿਲਾਵਾਂ ਨੂੰ ਵੱਖ-ਵੱਖ ਅਹੁਦੇ ਦਿੱਤੇ ਗਏ ਤਾਂ ਕਿ ਉਹ ਆਪਣੀਆਂ ਮੰਗਾਂ ਨਗਰ ਕੌਂਸਲ ਤੋਂ ਮਨਵਾ ਸਕਣ।
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਇੱਥੇ ਆਏ ਦਾ ਬਹੁਤ ਧੰਨਵਾਦ ਕਰਦਾ ਵਾਂ। ਜਿਵੇਂ ਕਿ ਬਲਰਾਮ ਬਾਲੂ ਤੇ ਗਰੀਬਦਾਸ ਜੀ ਨੇ, ਪ੍ਰਧਾਨ ਮੰਤਰੀ ਸਫਾਈ ਸੇਵਕ ਯੂਨੀਅਨ ਦੇ ਨੇ ਦੱਸਿਆ ਕਿ ਜਿਹੜੀ ਇਹਨਾਂ ਦੀ ਅੱਜ ਦੀ ਮੀਟਿੰਗ ਆ, ਮੀਟਿੰਗ ਦੇ ਵਿੱਚ ਲੇਡੀ ਵਿਭਾਗ ਦੀ ਇੱਕ ਲੇਡੀ ਵਿੰਗ ਬਣਾਇਆ ਜਾ ਰਿਹਾ ਵਾ, ਜਿਸ ਦੇ ਵਿੱਚ ਪ੍ਰਧਾਨ, ਵਾਈਸ ਪ੍ਰਧਾਨ ਤੇ ਹੋਰ ਅਹੁਦਿਆਂ ਦਾ ਵਿਸਤਾਰ ਦਿੱਤਾ ਜਾਊਗਾ। ਜਿਵੇਂ ਕਿ ਕੁਝ ਮੁਲਾਜ਼ਮ ਸਾਡੇ ਰਿਟਾਇਰ ਹੋ ਗਏ, ਇੱਕ ਦੀ ਡੈਥ ਹੋ ਗਈ, ਉਹਨਾਂ ਦੀ ਜਿਹੜੀਆਂ ਖਾਲੀ ਅਸਾਮੀਆਂ ਪਈਆਂ ਨੇ ਉਹ ਭਰੀਆਂ ਜਾਣਗੀਆਂ। ਇੱਕ ਲੇਡੀ ਵਿੰਗ ਨੂੰ ਉਪਰਾਲਾ ਜਿਹੜਾ ਕੀਤਾ ਬਹੁਤ ਵਧੀਆ ਵਾ ਵੀ ਇਹਨਾਂ ਦੀ ਆਵਾਜ਼ ਲੇਡੀ ਜਿਹੜੀ ਨਹੀਂ ਸਾਡੇ ਤੱਕ ਪਹੁੰਚਦੀ, ਉਹ ਸਾਡੇ ਤੱਕ ਪਹੁੰਚਾਉਣਗੇ ਤੇ ਅਫਸਰਾਂ ਤੋਂ ਕੰਮ ਕਰਾਉਣਗੇ। ਜਿਹੜੇ ਕੰਮ ਨਹੀਂ ਹੋਣਗੇ, ਅਸੀਂ ਇਹਨਾਂ ਦਾ ਪੂਰਾ ਤਾਲਮੇਲ ਦੇਵਾਂਗੇ। ਬਾਕੀ ਗਰੀਬਦਾਸ ਜੀ ਦੱਸਣਾ ਭੁੱਲ ਗਏ, ਜਿਹੜੇ ਬੰਦੇ ਕੰਡਕਟਰ ਤੇ ਰੱਖੇ ਸਫਾਈ ਸੇਵਕ ਇੱਕ, ਅਸੀਂ ਉਹਦੇ ਬਾਰੇ ਜੀ ਉਹਦੇ ਪ੍ਰਧਾਨ ਨੂੰ ਮਿਲਣਾ ਵਾ। ਠੇਕਾ ਖਤਮ ਹੋ ਗਿਆ 9 ਮਹੀਨੇ ਬਾਅਦ ਵੀ ਅਸੀਂ ਕਹਿਣਾ ਜਿਹੜੇ ਬੰਦੇ ਰੱਖੇ ਹੋਏ ਸੀਗੇ, ਉਹਨਾਂ ਨੂੰ ਦੁਬਾਰਾ ਉੱਕਣ ਹੀ ਰੱਖਿਆ ਜਾਵੇ, ਠੇਕਾ ਟੈਂਡਰ ਪ੍ਰਕਿਰਿਆ ਜਿਹੜੀ ਜਲਦੀ ਲਾਈ ਜਾਵੇ ਤੇ ਜੇ ਨਹੀਂ ਹੁੰਦੀ ਉਹਨਾਂ ਦੀ ਇਹਨਾਂ ਨੂੰ ਇੱਕ ਮਹੀਨੇ ਮਹੀਨੇ ਜਿਹੜੀ ਹੁੰਦੀ ਆ ਉਹਦੇ ਵਿੱਚ ਮਜ਼ਦੂਰੀ ਲੈ ਕੇ ਇਹਨਾਂ ਨੂੰ ਰੱਖਿਆ ਜਾਵੇ, ਇਹਨਾਂ ਨੂੰ ਵਿਹਲਾ ਨਾ ਕੀਤਾ ਜਾਵੇ। ਜੈ ਮਾਤਾ।
ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ। ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੋ ਸਮੁੱਚੇ ਮੁਲਾਜ਼ਮਾਂ ਦੀ ਭਾਈਚਾਰੇ ਦੀ ਆਵਾਜ਼ ਨੂੰ ਤੁਸੀਂ ਸਮੁੱਚੇ ਦੇਸ਼ ਤੱਕ ਲੈ ਕੇ ਜਾਂਦੇ ਹੋ। ਅੱਜ ਦੀ ਜਿਹੜੀ ਸਾਡੀ ਇਹ ਮੀਟਿੰਗ ਰੱਖੀ ਗਈ ਆ, ਸਾਡੇ ਪ੍ਰਧਾਨ ਸਾਹਿਬ ਖੜ੍ਹੇ ਨੇ ਸਫਾਈ ਸੇਵਕ ਕਰਮਚਾਰੀ ਯੂਨੀਅਨ ਤੋਂ ਸ਼੍ਰੀ ਗਰੀਬਦਾਸ ਜੀ, ਮਿਊਨਿਸਪਲ EMPLOYEE union ਦੇ ਪ੍ਰਧਾਨ ਅਨਿਲ ਕੁਮਾਰ ਸ਼ਰਮਾ ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅੱਜ ਇੱਕ ਛੋਟਾ ਜਿਹਾ ਉਪਰਾਲਾ ਕਰਿਆ ਜਾ ਰਿਹਾ ਵਾ। ਜਿਹੜੀ ਸਫਾਈ ਸੇਵਕ ਕਰਮਚਾਰੀ ਯੂਨੀਅਨ ਆ, ਉਹਦੇ ਵਿੱਚ ਵਾਧਾ ਕਰਿਆ ਜਾ ਰਿਹਾ, ਕਿਉਂਕਿ ਪਿਛਲੇ ਸਮੇਂ ਸਾਡੇ ਕੁਝ ਮੁਲਾਜ਼ਮ ਜਿਹੜੇ ਨੇ ਉਹ ਰਿਟਾਇਰ ਹੋ ਗਏ ਸੀ ਅਤੇ ਕੁਝ ਮੁਲਾਜ਼ਮਾਂ ਦੀ ਡੈਥ ਹੋ ਗਈ ਸੀ। ਇਸ ਕਰਕੇ ਜਿਹੜਾ ਯੂਨੀਅਨ ਦੇ ਵਿੱਚ ਆ ਨਵੇਂ ਮੈਂਬਰਾਂ ਦਾ ਵਿਸਥਾਰ ਕਰਿਆ ਜਾ ਰਿਹਾ, ਉਹਨਾਂ ਦੇ ਵਿੱਚ ਵਾਧਾ ਕਰਿਆ ਜਾ ਰਿਹਾ ਅਤੇ ਸਫਾਈ ਸੇਵਕ ਕਰਮਚਾਰੀ ਯੂਨੀਅਨ ਦੀ ਇੱਕ ਮਹਿਲਾ ਵਿੰਗ ਦੀ ਜਿਹੜੀ ਟੀਮ ਆ ਉਹਦਾ ਗਠਨ ਕਰਿਆ ਜਾ ਰਿਹਾ ਵਾ, ਜਿਸ ਦੇ ਵਿੱਚ ਸਾਡੀਆਂ ਜਿਹੜੀਆਂ ਮਾਤਾਵਾਂ ਨੇ, ਭੈਣਾਂ ਨੇ, ਉਹਨਾਂ ਨੂੰ ਅਹੁਦੇ ਦਿੱਤੇ ਜਾ ਰਹੇ ਨੇ। ਇਸ ਯੂਨੀਅਨ ਦੇ ਵਿੱਚ ਕਿਸੇ ਨੂੰ ਪ੍ਰਧਾਨ, ਕਿਸੇ ਨੂੰ ਜਨਰਲ ਸਕੱਤਰ, ਕਿਸੇ ਨੂੰ ਮੀਤ ਪ੍ਰਧਾਨ, ਕੈਸ਼ੀਅਰ ਅਤੇ ਅਲੱਗ-ਅਲੱਗ ਅਹੁਦਿਆਂ ਨਾਲ ਨਵਾਜਿਆ ਜਾਊਗਾ, ਤਾਂ ਜੋ ਸਾਡੀਆਂ ਮਾਤਾਵਾਂ ਭੈਣਾਂ ਦੀ ਜਿਹੜੀਆਂ ਮੁਸ਼ਕਲਾਂ ਨੇ, ਜਿਹੜੀਆਂ ਕਈ ਵਾਰ ਯੂਨੀਅਨ ਤੱਕ ਪਹੁੰਚ ਨਹੀਂ ਪਾਉਂਦੀਆਂ, ਉਹ ਆਪਣੇ ਆਪ ਆਪਣੇ ਲੈਵਲ ਤੇ ਹੱਲ ਕਰਾ ਸਕਣ ਅਤੇ ਜਿਹੜੀਆਂ ਸਮੱਸਿਆਵਾਂ ਰਹਿ ਜਾਣਗੀਆਂ ਉਹਨਾਂ ਦੀ ਉਹ ਜਿਹੜੀ ਦੋਏ ਯੂਨੀਅਨ ਸਾਡੀਆਂ ਖੜ੍ਹੀਆਂ ਨੇ, ਮਿਊਨਿਸਪਲ EMPLOYEE union ਦੇ ਪ੍ਰਧਾਨ ਸਾਹਿਬ ਅਤੇ ਸਫਾਈ ਸੇਵਕ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਸਾਹਿਬ, ਇਹ ਸਾਰੇ ਮਸਲਿਆਂ ਨੂੰ, ਸਾਰੀਆਂ ਮੰਗਾਂ ਨੂੰ ਨਗਰ ਕੌਂਸਲ Khanna ਵਿੱਚੋਂ ਹੱਲ ਕਰਾ ਸਕਣ। ਇਸ ਸਬੰਧ ਵਿੱਚ ਅੱਜ ਜਿਹੜੀ ਆ ਇਹ ਸਫਾਈ ਸੇਵਕ ਕਰਮਚਾਰੀ ਯੂਨੀਅਨ ਅਤੇ ਮਿਊਨਿਸਪਲ EMPLOYEE union ਦੀ ਮੀਟਿੰਗ ਰੱਖੀ ਗਈ ਆ, ਜਿਸ ਦੇ ਵਿੱਚ ਸਾਡੀ ਮਹਿਲਾ ਵਿੰਗ ਨੂੰ ਉਹਦੇ ਵਿੱਚ ਅਹੁਦੇ ਦਿੱਤੇ ਜਾਣਗੇ, ਇਸ ਯੂਨੀਅਨ ਦੇ ਵਿੱਚ ਜੋੜਿਆ ਜਾਊਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ। ਅੱਜ ਦੀ ਇਹ ਮੀਟਿੰਗ ਜਿਹੜੀ ਰੱਖੀ ਗਈ ਹੈ, ਇਹ ਅਸੀਂ ਇੱਕ ਲੇਡੀਜ਼ ਵਿੰਗ ਬਣਾਉਣ ਦੀ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਲੇਡੀਜ਼ ਨੂੰ ਅਹੁਦੇ ਦਿੱਤੇ ਜਾਣਗੇ ਔਰ ਜਿਹੜੇ ਸਾਡੇ EMPLOYEES, regular EMPLOYEES retire ਹੋ ਗਏ, ਇੱਕ ਦੋ ਦੀ ਡੈਥ ਹੋ ਗਈ, ਉਸ ਖਾਲੀ ਅਹੁਦਿਆਂ ਦੇ, ਉਹਨਾਂ ਦੇ ਖਾਲੀ ਅਹੁਦਿਆਂ ਤੇ ਇਹਨਾਂ ਦੇ ਨਾਂ ਭਰੇ ਜਾਣਗੇ।